Hello ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Comedy With Education ਦੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਗਾਇਸ, ਅੱਜ ਜਿਹੜੀਆਂ ਆਪਣੇ ਮਹੱਲੇ ਵਿੱਚ ਬਾਹਰ ਆਈਆਂ ਹੋਈਆਂ ਬੱਕਰੀਆਂ ਅੰਕਲ ਹੁਣੀ ਲੈ ਕੇ ਆਏ ਆ ਤੇ ਉਹਨਾਂ ਤੋਂ ਅੱਜ ਆਪਾਂ ਲਵਾਂਗੇ ਦੁੱਧ ਬੱਕਰੀ ਦਾ। ਬੱਕਰੀ ਦਾ ਦੁੱਧ ਪੀਣਾ ਬਹੁਤ ਹੀ ਵਧੀਆ ਹੁੰਦਾ ਹੈ, ਇਸ ਕਰਕੇ ਆਪਾਂ ਉਹਨਾਂ ਤੋਂ ਹੁਣ ਦੁੱਧ ਲਵਾਂਗੇ। ਚਲੋ ਦੋਸਤੋ, ਕਰਦੇ ਆ ਵੀਡੀਓ ਨੂੰ ਸਟਾਰਟ।
पैसा ही पैसा होगा।
ਤੇ ਦੋਸਤੋ, ਅੰਕਲ ਨੂੰ ਆਪਾਂ ਫੜਾਤਾ ਜਿਹੜਾ ਸਗਲਾ ਤੇ ਅੰਕਲ ਜਿਹੜਾ ਬੱਕਰੀ ਹੁਣ ਲੱਗ ਪਿਆ ਚੋਣ। ਦੇਖ ਸਕਦੇ ਹੋ, ਇਸ ਤਰ੍ਹਾਂ ਜਿਹੜੀ ਬੱਕਰੀ ਚੋਈ ਜਾਂਦੀ ਆ, ਧਾਰ ਇਹਦੀ ਫਰੈਸ਼ ਫਰੈਸ਼ ਕੱਢੀ ਜਾਂਦੀ ਆ। ਬੱਕਰੀ ਜਿਹੜਾ ਹਰੇਕ ਤਰ੍ਹਾਂ ਦੀ ਬੂਟੀ ਖਾ ਲੈਂਦੀ ਆ, ਇਸ ਕਰਕੇ ਜਿਹੜਾ ਬ- ਦੁੱਧ ਇਹਦਾ ਬਹੁਤ ਹੀ ਗੁਣਕਾਰੀ ਹੁੰਦਾ ਆ। ਦੁੱਧ ਪੀਣਾ ਬਹੁਤ ਹੀ ਵਧੀਆ ਹੁੰਦਾ ਇਹਦਾ। ਤੇ ਅੰਕਲ ਹੁਣੀ ਅਕਸਰ ਹੀ ਜਿਹੜਾ ਆਪਣੇ ਵੱਲ ਆਉਂਦੇ ਰਹਿੰਦੇ ਆ, ਇਸ ਕਰਕੇ ਆਪਾਂ ਨੂੰ ਜਿਹੜਾ ਦੁੱਧ ਦੇ ਦਿੰਦੇ ਆ। ਅੰਕਲ ਨਾਲ ਆਪਣੀ ਬਣੀ ਹੋਈ ਆ। ਤੇ ਆ ਸਾਰੀਆਂ ਬੱਕਰੀਆਂ ਜਿਹੜੀਆਂ ਅੰਕਲ ਉਹਨਾਂ ਦੀਆਂ ਹੈਗੀਆਂ ਆ, ਇਹ ਐਨ ਸਾਰੀ ਦਿਹਾੜੀ ਜਿਹੜਾ ਇਹਨਾਂ ਨੂੰ ਇੱਦਾਂ ਹੀ ਚਾਰਦੇ ਰਹਿੰਦੇ ਆ ਤੇ ਉਦੋਂ ਬਾਅਦ ਸ਼ਾਮ ਨੂੰ ਲੈ ਕੇ ਇਹਨਾਂ ਨੂੰ ਵੱਢਦੇ ਆ ਘਰਾਂ ਦੇ ਵਿੱਚ। ਲੋ ਵੀ ਦੋਸਤੋ, ਪਤੀਲਾ ਜਿਹੜਾ ਡੋਂਗਾ ਆ, ਅੰਕਲ ਨੇ ਆਪਾਂ ਨੂੰ ਭਰ ਦਿੱਤਾ ਦੁੱਧ ਦਾ। ਦੋਸਤੋ, ਇੱਧਰ ਮੰਮੀ ਨੇ ਮਾਰੀ ਜਿਹੜੀ ਫੁਰਤੀ ਤੇ ਦੁੱਧ ਜਿਹੜਾ ਬਹੁਤ ਹੀ ਤੇਜ਼ ਜਿਹੜਾ ਮੰਮੀ ਨੇ ਉਬਾਲ ਲਿਆ ਆ। ਦੇਖ ਸਕਦੇ ਹੋ, ਇਹਦੇ ਵਿੱਚ ਸੌਂਫ ਜਵੈਣ ਜਿਹੜੀ ਪਾ ਕੇ ਤੇ ਖੰਡ ਥੋੜੀ ਜਿਹੀ ਪਾ ਕੇ ਇਹਨੂੰ ਆਪਾਂ ਉਬਾਲ ਲਿਆ। ਇਹਨੂੰ ਰੱਖਿਆ ਥੋੜਾ ਜਿਹਾ ਠੰਡਾ ਹੋਣਾ। ਠੰਡਾ ਹੋਣ ਤੋਂ ਬਾਅਦ ਤੇ ਆਪਾਂ ਇਹਨੂੰ ਹੁਣ ਪੀ ਲਵਾਂਗੇ। ਦੋਸਤੋ, ਅੱਜ ਫੇਰ ਜਿਹੜਾ ਘਰ ਵਾਲਿਆਂ ਦੀ ਫਰਮਾਇਸ਼ ਕਰਕੇ ਸਪੈਸ਼ਲੀ ਗੋਭੀ ਜਿਹੜੀ ਫੇਰ ਤੋਂ ਜਿਹੜੀ ਬਣਾਈ ਜਾ ਰਹੀ ਆ। ਆਈ ਸਿੱਧਰ ਅੱਜ ਚੱਲ ਰਹੀਆਂ ਫੇਰ ਤੋਂ ਗੋਭੀ ਦੀਆਂ ਜਿਹੜੀਆਂ ਤਿਆਰੀਆਂ। ਲਓ ਬਈ, ਗੋਭੀ ਜਿਹੜੀ ਅੱਜ ਫੇਰ ਚੜਾਈ ਜਾਣੀ ਆ। ਤੇ ਦੋਸਤੋ, ਇੱਧਰ ਜਿਹੜੀ ਗੋਭੀ ਆਪਾਂ ਚੀਰ ਕੇ ਰੱਖ ਲਈ ਆ ਤੇ ਇੱਧਰ ਆਪਣੇ ਆ ਗਏ ਆ ਆਲੂ। ਆਲੂ ਵੀ ਆਪਾਂ ਜਿਹੜੇ ਚੀਰ ਕੇ ਛਿੱਲ ਕੇ ਰੱਖ ਲਏ ਆ। ਪਿਆਜ਼ ਜਿਹੜੇ ਮੰਮਾ ਚੀਰਨ ਲੱਗੀ ਹੋਈ ਆ। ਦੋਸਤੋ, ਗੋਭੀ ਦੀ ਵੀਡੀਓ ਦਾ ਬਲੌਗ ਜਿਹੜਾ ਆਪਾਂ ਪਹਿਲਾਂ ਤੋਂ ਹੀ ਆਪਣੇ ਚੈਨਲ ਦੇ ਉੱਤੇ ਜਿਹੜਾ ਪਾਇਆ ਹੋਇਆ ਆ, ਤੁਸੀਂ ਉੱਤੇ ਜਾ ਕੇ ਸਾਡੀ ਵੀਡੀਓ ਜਿਹੜੀ ਦੇਖ ਸਕਦੇ ਹੋ, ਤੇ ਨਹੀਂ ਤਾਂ ਮੈਂ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦਾ ਲਿੰਕ ਦੇ ਦਊਂਗਾ। ਦੋਸਤੋ, ਇਸ ਦੇ ਨਾਲ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਤੇ ਜੇਕਰ ਤੁਸੀਂ ਬੱਕਰੀ ਦਾ ਦੁੱਧ ਜਿਹੜਾ ਨਹੀਂ ਪੀਂਦੇ ਤਾਂ ਇਹ ਦੁੱਧ ਜਿਹੜਾ ਪੀਆ ਕਰੋ। ਇਹ ਦੁੱਧ ਪੀਣਾ ਜਿਹੜਾ ਬਹੁਤ ਹੀ ਜ਼ਰੂਰੀ ਹੁੰਦਾ ਆ, ਤੁਹਾਡੇ ਜਿਹੜੇ ਸਰੀਰ ਦੇ ਸੈੱਲ ਆ ਉਹਨਾਂ ਨੂੰ ਜਿਹੜਾ ਬਣਾਏ ਰੱਖਦਾ ਤੁਹਾਡੇ ਸਰੀਰ ਦੇ ਵਿੱਚ। ਬਾਕੀ ਹੋਰ ਵੀ ਬਹੁਤ ਫਾਇਦੇ ਹੁੰਦੇ ਦੁੱਧ ਪੀਣ ਦੇ, ਇਹ ਪੀਣਾ ਬਹੁਤ ਹੀ ਜ਼ਰੂਰੀ ਹੁੰਦਾ ਆ। ਤੁਸੀਂ ਵੀ ਦੁੱਧ ਜਿਹੜਾ ਬੱਕਰੀ ਦਾ ਪੀਆ ਕਰੋ। ਕਿੱਦਾਂ ਦਾ ਲੱਗਾ ਦੋਸਤੋ ਤੁਹਾਨੂੰ ਸਾਡਾ ਇਹ ਅੱਜ ਦਾ ਬਲੌਗ? ਜੇਕਰ ਬਲੌਗ ਵਧੀਆ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਬੈਲ ਘੰਟੀ ਨੂੰ ਜਿਹੜਾ ਆਲ ਦੇ ਉੱਤੇ ਸਿਲੈਕਟ ਕਰ ਲਿਓ, ਤਾਂ ਜੋ ਸਾਡੇ ਨਵੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਮਿਲ ਸਕੇ। ਮਿਲਦੇ ਆ ਦੋਸਤੋ ਇਦਾਂ ਦੇ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟਾਟਾ, ਬਾਏ ਬਾਏ।